ਅੱਜ ਕੀ ਨਾਮ ਹੈ ਤੇ ਕਿਹੜੀ ਜਗ੍ਹਾ?
ਮੇਰਾ ਨਾਮ ਹੈਗਾ ਗੁਰਦੀਪ ਸਿੰਘ, ਸੂਬਾ ਸੀਨੀਅਰ ਮੀਤ ਪ੍ਰਧਾਨ BKU ਡਕੌਂਦਾ, ਜਿਹਦੀ ਅਗਵਾਈ ਮਨਜੀਤ ਧਨੇਰ ਜੀ ਕਰਦੇ ਹਨ।
ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ?
ਅਸੀਂ ਸੂਬਾ ਕਮੇਟੀ ਵੱਲੋਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਮੂਹਰੇ ਧਰਨੇ ਦੇ ਕੇ ਮੰਗ ਪੱਤਰ ਦੇ ਰਹੇ ਹਾਂ। ਸਾਡੀ ਮੰਗ ਹੈ ਕਿ ਪਿਛਲੇ ਜਿਹੜਾ ਸੀਜ਼ਨ ਲੰਘਿਆ ਝੋਨੇ ਦੇ ਵਿੱਚ, ਮੰਡੀਆਂ ਦੇ ਵਿੱਚ ਲਗਾਤਾਰ ਅਸੀਂ ਉਦੋਂ ਵੀ ਪ੍ਰਦਰਸ਼ਨ ਕਰਦੇ ਰਹੇ ਹਾਂ ਕਿ ਨਮੀ ਦੇ ਨਾਂ ਥੱਲੇ ਮਤਲਬ 4-4, 5-5 ਕਿਲੋ ਕਟੌਤੀ ਕਰਕੇ ਮਤਲਬ ਪ੍ਰਾਈਵੇਟ ਜਿਹੜੇ ਅਦਾਰੇ ਸੀਗੇ, ਸੈਲਰ ਮਾਲਕ ਜਾਂ ਆੜ੍ਹਤੀਏ, ਉਹਨਾਂ ਨੇ ਲੁੱਟ ਕੀਤੀ ਆ। ਸਾਡੀ ਮੰਗ ਆ ਕਿ ਉਹਨਾਂ ਤੇ ਪੜਤਾਲ ਕਰਕੇ ਪਰਚੇ ਦਰਜ ਕੀਤੇ ਆ ਤੇ ਉਹ ਜਿਹੜਾ ਕਟੌਤੀ ਕੀਤੀ ਆ, ਉਹ ਕਿਸਾਨਾਂ ਨੂੰ ਮੁੜ ਉਹਦਾ ਮਤਲਬ ਬੈਨੀਫਿਟ ਦਿੱਤਾ ਜਾਵੇ। ਨੰਬਰ 2 ਤੇ ਜਿਹੜਾ ਗ੍ਰੀਨ ਟ੍ਰਿਬਿਊਨਲ ਵੱਲੋਂ ਬਕਾਇਦਾ ਹਦਾਇਤਾਂ ਕੀਤੀਆਂ ਸੀਗੀਆਂ ਕਿ ਜਿਹੜੇ 2.5 ਕਿੱਲੇ ਵਾਲੇ ਕਿਸਾਨ ਆ, ਉਹਨਾਂ ਨੂੰ ਫ੍ਰੀ ਮਸ਼ੀਨਰੀ ਦਿੱਤੀ ਜਾਵੇ ਔਰ ਜਿਹੜੇ 5 ਏਕੜ ਵਾਲੇ ਆ, ਉਹਨਾਂ ਨੂੰ 50% ਸਬਸਿਡੀ ਦਿੱਤੀ ਜਾਵੇ। ਪਰ ਹੋਇਆ ਉਹਦੇ ਉਲਟ, ਗਰੀਬ ਕਿਸਾਨਾਂ ਨੂੰ ਕਿਸੇ ਨੂੰ ਮਸ਼ੀਨਰੀ ਮੁਹੱਈਆ ਨਹੀਂ ਕਰਾਈ ਗਈ ਔਰ ਵੱਡੇ ਜਿਹੜੇ ਧਨਾਢ ਸੀਗੇ ਉਹ ਮਸ਼ੀਨਰੀ ਲੈ ਗਏ, ਜਿਹਦੇ ਕਰਕੇ ਮਜਬੂਰਨ ਮਤਲਬ ਉਹਨਾਂ ਨੂੰ ਪਰਾਲੀ ਨੂੰ ਅੱਗ ਲਾਉਣੀ ਪਈ। ਸਾਡੀ ਮੰਗ ਆ ਕਿ ਜਿਨ੍ਹਾਂ ਤੇ ਲਾਲ ਐਂਟਰੀਆਂ ਔਰ ਪਰਚੇ ਦਰਜ ਕੀਤੇ, ਜੁਰਮਾਨੇ, ਉਹ ਤੁਰੰਤ ਰੱਦ ਕੀਤੇ ਜਾਣ। ਅੱਗੇ ਸਾਡੀ ਮੰਗ ਆ ਕਿ ਜਿਨ੍ਹਾਂ ਨੇ ਬਕਾਇਦਾ ਰੂਪ 'ਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਪਰਾਲੀ ਬਿਨਾਂ ਸਾੜੇ ਉਹਨਾਂ ਨੇ ਮਤਲਬ ਕਣਕ ਬੀਜੀ ਹੈ, ਉਹਨੂੰ ਵੱਡੀ ਪੱਧਰ ਤੇ ਸੁੰਡੀ ਪੈ ਚੁੱਕੀ ਹੈ, ਜਿਹਦੇ ਨਾਲ ਮਤਲਬ ਕਣਕ ਦਾ ਝਾੜ ਵੀ ਘਟਣਾ ਹੈ। ਸਾਡੀ ਮੰਗ ਹੈ ਕਿ ਕਿਸਾਨਾਂ ਨੂੰ ਜਿੱਡਾ ਵੱਡਾ ਉਹਨਾਂ ਦਾ ਖਰਚਾ ਹੋ ਗਿਆ, ਪਹਿਲਾਂ ਵਾਹੀ, ਹੁਣ ਫੇਰ ਵਾਹੀ, ਫੇਰ ਬੀਜੂਗਾ, ਉਹਨੂੰ 15,000 ਰੁਪਇਆ ਘੱਟੋ ਘੱਟ ਮਤਲਬ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ। ਅਗਲੀ ਸਾਡੀ ਮੰਗ ਹੈ ਕਿ ਜਿਹੜਾ ਸੈਂਟਰ ਸਰਕਾਰ ਨੇ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀਗੇ, ਉਹ ਵਿੰਗੇ ਟੇਢੇ ਢੰਗ ਦੇ ਨਾਲ ਸਟੇਟਾਂ ਤੇ ਸੁੱਟ ਕੇ ਇੱਕ ਖਰੜਾ ਤਿਆਰ ਕਰਕੇ ਭੇਜਿਆ। ਅਸੀਂ ਮੰਨਦੇ ਹਾਂ ਕਿ ਉਹ ਬਕਾਇਦਾ ਰੂਪ 'ਚ ਸਰਕਾਰੀ ਮੰਡੀਆਂ ਨੂੰ ਤੋੜਨ ਵਾਲਾ ਤੇ ਕਾਰਪੋਰੇਟ ਘਰਾਣਿਆਂ ਤੇ ਵਪਾਰੀਆਂ ਨੂੰ ਲੁੱਟ ਕਰਨ ਦਾ ਇੱਕ ਰਾਹ ਪੱਧਰਾ ਕਰੂਗਾ। ਸਾਡੀ ਮੰਗ ਆ ਕਿ ਉਹ ਖਰੜੇ ਨੂੰ ਮੁੱਢੋਂ ਤੋਂ ਰੱਦ ਕੀਤਾ ਜਾਵੇ, ਕਿਉਂਕਿ ਇਹਦੀਆਂ ਉਦਾਹਰਨਾਂ ਪਈਆਂ। ਪਿਛਲੇ ਸਮੇਂ 'ਚ ਮਤਲਬ ਕੰਪਨੀਆਂ ਆਈਆਂ ਸੀ ਜਿਨ੍ਹਾਂ ਨੇ ਕੰਟਰੈਕਟ ਖੇਤੀ ਕੀਤੀ ਸੀਗੀ ਔਰ ਮਿਰਚਾਂ ਦੀ, ਆਲੂਆਂ ਦੀ, ਟਮਾਟਰਾਂ ਦੀ, ਤੇ ਉਹਨਾਂ ਨੇ ਬੁਰੀ ਤਰ੍ਹਾਂ ਮਤਲਬ ਕਿਸਾਨਾਂ ਨੂੰ ਰੋਲਿਆ ਤੇ ਉਹਨਾਂ ਦੀ ਖਰੀਦ ਨਹੀਂ ਕੀਤੀ ਗਈ। ਅੱਜ ਵੀ ਉਹ ਕੰਟਰੈਕਟ ਖੇਤੀ ਵਾਲਾ ਮਤਲਬ ਫਾਰਮੂਲਾ ਰੱਦ ਕਰਨਾ ਚਾਹੁੰਦੇ ਆ। ਇਹ ਸਾਡੀ ਮੰਗ ਹੈ ਕਿ ਉਹ ਖਰੜਾ ਪੰਜਾਬ ਸਰਕਾਰ ਤੁਰੰਤ ਉਹਨੂੰ ਰੱਦ ਕੀਤਾ ਜਾਵੇ।
ਕਿੰਨੀ ਕਿੰਨੀ ਦੇਰ ਚੱਲੂਗਾ ਇਹ ਪ੍ਰਦਰਸ਼ਨ?
ਇਹ ਸਾਡਾ ਪ੍ਰਦਰਸ਼ਨ ਸਾਰੇ ਪੰਜਾਬ 'ਚ 3 ਘੰਟੇ ਆ, 12 ਤੋਂ ਲੈ ਕੇ 3 ਵਜੇ ਤੱਕ। ਤੇ ਨਾਲ ਸਾਡੀ ਇਹ ਵੀ ਮੰਗ ਆ ਕਿ ਸਾਡੀ ਸੰਯੁਕਤ ਮੋਰਚੇ ਨੇ ਵੀ ਫੈਸਲਾ ਕੀਤਾ ਕਿ ਅਸੀਂ 23 ਤਰੀਕ ਨੂੰ ਜਿਹੜੇ ਬਾਰਡਰਾਂ ਤੇ ਲੜ ਰਹੇ ਆ, ਭਲਾ ਸਾਡੇ ਲੱਖ ਮਤਭੇਦ ਆ, ਅਸੀਂ ਪਹਿਲਾਂ ਵੀ ਉਹਨਾਂ ਦੇ ਡੱਬਵਾਲੀ ਵਿਖੇ 2.5 ਘੰਟੇ ਦਾ ਮੋਰਚਾ ਲਾਇਆ ਸੀ, ਅਰਥੀਆਂ ਸਾੜੀਆਂ ਸੀ, ਰੇਲਾਂ ਰੋਕੀਆਂ ਸੀ ਗਰਾਂ ਤੇ ਅਸੀਂ ਨੇ। ਹੁਣ ਵੀ ਅਸੀਂ ਪੰਜ ਥਾਈਂ BKU ਡਕੌਂਦਾ ਨੇ ਰੇਲਾਂ ਉਹਨਾਂ ਦੇ ਹੱਕ 'ਚ ਰੋਕੀਆਂ, ਉਹਨਾਂ ਨਾਲ ਗੱਲਬਾਤ ਕਰੇ ਔਰ ਏਕਤਾ ਬਿਨਾਂ ਮਸਲਾ ਹੱਲ ਨਹੀਂ ਹੁੰਦਾਗਾ। ਸਾਨੂੰ ਉਹਨਾਂ ਨੂੰ ਅਪੀਲ ਹੈ ਕਿ ਉਹ ਮਤਲਬ ਥੋੜ੍ਹਾ ਜਿਹਾ ਫਰਾਖਦਿਲੀ ਦੇ ਨਾਲ ਸੋਚਣ। ਅਸੀਂ ਗਏ ਸੀ ਪਤਾ ਕਰਨ, ਸਗੋਂ ਉਹਨਾਂ ਨੇ ਬਹੁਤ ਗਲਤ ਸ਼ਬਦਾਂ ਦੀ ਵਰਤੋਂ ਕੀਤੀ। ਇਹ ਨਹੀਂ ਚਾਹੀਦਾ। ਇਸ ਹਾਲਤ ਦੇ ਵਿੱਚ ਅੱਜ ਲੋੜ ਹੈ ਕਿ ਏਕਾ ਬਣਾ ਕੇ ਸੈਂਟਰ ਸਰਕਾਰ ਨੂੰ ਪਿੱਛੇ ਮੋੜਿਆ ਜਾਵੇ।